ਅੱਗੇ ਉਹ ਬਠਿੰਡੇ ਤੱਕ, ਮਾਨਸਾ, ਫਤਿਹਗੜ੍ਹ ਸਾਹਿਬ, ਕਿੰਨੇ ਜ਼ਿਲ੍ਹਿਆਂ 'ਚ ਕਿੰਨੇ ਪਿੰਡਾਂ 'ਚ ਜਾਂਦੀ ਹੈ। ਪਾਣੀ ਵੀ ਘਟਣਾ ਤੇ 150 ਕਰੋੜ ਲੀਟਰ ਦੀ ਜਿਹੜੀ ਵੇਸਟੇਜ ਆ ਉਹ ਕਿੱਥੇ ਜਾਊਗੀ? ਜਾਂ ਬੁੱਢਾ ਦਰਿਆ ਨਾਲ ਜਾਂਦਾ, ਬੁੱਢਾ ਨਾਲਾ ਬਣ ਗਿਆ ਜਿਹੜਾ, ਤੇ ਜਾਂ ਧਰਤੀ ਹੇਠਾਂ ਜਾਊਗੀ, ਦੋ ਥਾਈਂ ਜਾਣੀ ਹੈ। ਪਰ ਮੈਂ ਇੱਥੋਂ ਅੱਜ ਤੁਹਾਡੀ ਧਰਤੀ ਤੋਂ ਸੁਨੇਹਾ ਦੇਣਾ ਚਾਹੁੰਦਾ ਬਠਿੰਡੇ ਵਾਲਿਆਂ ਨੂੰ, ਮਾਨਸਾ ਵਾਲਿਆਂ ਨੂੰ, ਪਟਿਆਲੇ ਵਾਲਿਆਂ ਨੂੰ, ਫਤਿਹਗੜ੍ਹ ਸਾਹਿਬ ਵਾਲਿਆਂ ਨੂੰ, ਭਰਾਵੋ ਪਾਣੀ ਇਹ ਇਕੱਲਾ ਇੱਥੇ ਨਹੀਂ, ਇਹ ਨਹਿਰ ਦਾ ਪਾਣੀ ਜਿਹੜੀ ਨੀਲੋਂ ਵਾਲੀ ਸਰਹੰਦ ਨਹਿਰ ਵੱਜਦੀ ਆ, ਇਹਦਾ ਪਾਣੀ ਤੁਸੀਂ ਵੀ ਪੀਂਦੇ ਆ, ਇਹਦਾ ਪਾਣੀ ਤੁਹਾਡੇ ਤੱਕ ਵੀ ਜਾਂਦਾ। ਸੋ ਇਸ ਕਰਕੇ ਆਪਾਂ ਕਹਿ ਚੁੱਕੇ ਹਾਂ, ਪਹਿਲਾਂ ਬਾਈ ਅਮਿਤੋਜ ਨੇ ਕਿਹਾ ਕਿ ਇਹ ਲੜਾਈ ਆ ਜਿਹੜੀ ਇਹ ਸਭ ਦੀ ਸਾਂਝੀ ਆ ਭਾਈ। ਜੇ ਅੱਜ ਚਮਕੌਰ ਸਾਹਿਬ ਦੀ ਧਰਤੀ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਪਿੰਡਾਂ ਚੋਂ ਲੋਕ ਆਏ ਆ, ਅੱਜ ਖਾੜੇ ਬਹੁਤ ਵੱਡਾ ਇਕੱਠ ਸੀ ਜਗਰਾਉਂ ਕੋਲੇ, ਅੱਜ ਉੱਥੇ ਵੱਡਾ ਇਕੱਠ ਸੀਗਾ। ਅੱਜ ਆਖਰੀਲੀ ਤਰੀਕ ਸੀਗੀ 30 ਅਪ੍ਰੈਲ, ਹਾਈ ਕੋਰਟ ਵੱਲੋਂ ਦਿੱਤਾ ਗਿਆ ਸੀਗਾ ਵੀ ਇਹ ਹਰ ਹਾਲ ਦੇ ਵਿੱਚ ਇਹ ਫੈਕਟਰੀ ਚਾਲੂ ਕਰਾਓ, ਪਰ ਲੋਕਾਂ ਨੇ ਉੱਥੇ ਅੱਜ ਉਹ ਫੈਕਟਰੀ ਨਹੀਂ ਲੱਗਣ ਦਿੱਤੀ। ਹੁਣ ਪੰਜਾਬ ਦੇ ਲੋਕ ਜਾਗ ਚੁੱਕੇ ਆ, ਪਰ ਫਰਜ਼ ਬਣਦਾ ਵੀ ਅਸੀਂ ਇੱਕ ਦੂਜੇ ਦਾ ਸਾਥ ਦੇਈਏ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਗਏ, ਤਾਂ ਹੀ ਜਾ ਕੇ ਮਸਲੇ ਭਰਾਵੋ ਹੱਲ ਹੋਣੇ ਆ। ਭਗਵੰਤ ਮਾਨ ਕਹੀ ਜਾਂਦਾ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ ਹਰਿਆਣੇ ਨੂੰ ਦੇਣ ਨੂੰ, ਤੇ ਜਿਹੜਾ ਪੰਜਾਬ ਦੇ ਅੰਦਰ ਪੰਜਾਬ ਦਾ ਪਾਣੀ ਬਰਬਾਦ ਕੀਤਾ ਜਾ ਰਿਹਾ, ਉਹਦੀ ਕੋਈ ਪੁੱਛਗਿੱਛ ਨਹੀਂ, ਕੋਈ ਸੁਣਵਾਈ ਨਹੀਂ। ਆ ਹੁਣੀ ਗੱਲ ਹੋਈ ਹੈ ਵੀ 150 ਕਰੋੜ ਲੀਟਰ ਪਾਣੀ ਰੋਜ਼ ਦਾ ਨਹਿਰ ਚੋਂ ਲੈ ਕੇ ਤੇ ਉਹ 'ਚ ਕੈਮੀਕਲ ਪਾ ਕੇ ਆ ਪੇਪਰ ਮਿਲ ਜਿਹੜੀ ਲੱਗਣੀ ਆ ਇੱਥੇ, ਇਹਦਾ ਜਿੰਨਾ ਵੀ ਜ਼ਹਿਰੀਲਾ ਤੱਤ ਆ ਉਹ ਪਾ ਕੇ ਧਰਤੀ ਹੇਠਾਂ ਪਾਇਆ ਜਾਊਗਾ ਜਾਂ ਸਤਲੁਜ ਦਰਿਆ 'ਚ ਪਾਇਆ ਜਾਊਗਾ। ਅਗਲੀ ਗੱਲ, ਜਿਹੜਾ ਬੰਦਾ ਉੱਥੇ ਇੱਕ ਹੋਰ ਬੋਲ ਰਿਹਾ, ਮੈਂ ਸੁਣ ਰਿਹਾ ਸੀਗਾ ਵੀਡੀਓ, ਸ਼ਾਇਦ ਕੋਈ ਸਰਪੰਚ ਆ ਕਿਸੇ ਪਿੰਡ ਦਾ, ਹਸਫਾਬਾਦ, ਹਫਸਾਬਾਦ, ਹਾਂ ਉਹੀ ਆ ਬੰਦਾ ਕੋਈ
ਚੱਲ ਕੋਈ ਉਦਾਂ ਹੀ ਆ ਮੇਰੇ ਵਰਗਾ ਕੋਈ। ਕੋਈ ਨਹੀਂ, ਕੋਈ ਨਹੀਂ, ਦੱਸੋ ਬੋਲੋ।
ਜਿਹੜਾ ਵੀ ਹੈਗਾ, ਉਹ ਬੋਲ ਰਿਹਾ ਵੀ ਸਾਨੂੰ ਜੇ ਇੱਥੇ ਕਾਗਜ਼ ਚਾਹੀਦਾ ਜੀ, ਜਵਾਕ ਕਿੱਥੋਂ ਪੜਨਗੇ ਜੀ। ਹੈਰਾਨੀਜਨਕ ਗੱਲਾਂ, ਦਲੀਲਾਂ ਦੇਖੋ ਕਹੇ ਜਿਹੀਆਂ, ਕਿੰਨੀਆਂ ਫੋਕੀਆਂ ਦਲੀਲਾਂ ਨੇ। ਘਬਰਾਉਣ ਦੀ ਲੋੜ ਨਹੀਂ, ਇਹੋ ਜਿਹੇ ਗਦਾਰ ਬੰਦੇ ਹੁੰਦੇ ਹੀ ਐ, ਇਹ ਤੁਰੇ ਹੀ ਆਉਂਦੇ ਆ। ਅਗਲੀ ਗੱਲ ਜਿਹੜੀ ਮੈਂ ਬੇਨਤੀ ਤੁਹਾਨੂੰ ਅੱਜ ਹੋਰ ਕਰਦਾ, ਇੱਥੇ ਹੁਣ ਘਰਾਂ 'ਚ ਨਾ ਬਹਿ ਜਾਓ ਜਾ ਕੇ ਵੀ ਆਪਾਂ ਜੀ ਮੱਲ ਮਾਰ ਲਈ, ਜੰਗ ਜਿੱਤ ਲਈ, ਨਾ, ਸੋਡੇ ਨਾਲੋਂ ਕਈ ਗੁਣਾ ਚਲਾਕ ਤੇ ਤੇਜ਼ ਹੈ ਉਹ, ਹੋਰ ਕੋਈ ਪੈਂਤੜਾ ਖੇਡਣਗੇ। ਹੋ ਸਕਦਾ ਇਸ ਪਬਲਿਕ ਹੀਅਰਿੰਗ ਨੂੰ ਉਹ ਪਤਾ ਨਹੀਂ ਕਿਸੇ ਤਰੀਕੇ ਨਾਲ ਮੇਲਾਂ ਮੂਲਾਂ ਪਵਾ ਕੇ ਜਾਂ ਹੋਰ ਢੰਗ ਤਰੀਕੇ ਨਾਲ ਇਹ ਦਰਸਾਉਣ ਦੀ ਕੋਸ਼ਿਸ਼ ਕਰਨ ਵੀ ਲੋਕ ਤਾਂ ਹੱਕ 'ਚ ਹੀ ਸਹਿਮਤ ਹੈ।
ਹਾਈ ਕੋਰਟ ਵੀ ਜਾਣਗੇ, ਸੁਪਰੀਮ ਕੋਰਟ ਵੀ ਜਾਣਗੇ। ਪ੍ਰਸ਼ਾਸਨ ਨੇ, ਸਰਕਾਰ ਨੇ, ਪੂਰਾ ਤੰਤਰ ਨੇ ਆਪਣਾ ਜ਼ੋਰ ਲਾਉਣਾ ਹੈ ਵੀ ਕਿਸੇ ਵੀ ਤਰੀਕੇ ਦੇ ਵਿੱਚ ਇਹ ਫੈਕਟਰੀ, ਇਹ ਕਾਰਖਾਨਾ ਲੱਗਣਾ ਚਾਹੀਦਾ। ਤੇ ਇਹਦੀ ਤਿਆਰੀ ਅੱਜ ਤੋਂ ਹੀ ਰੱਖਿਓ। ਜਦੋਂ ਅੱਜ ਸੋਚ ਲਿਆ ਵੀ ਨਹੀਂ ਹੁਣ ਆਪਾਂ ਸੌਂ ਜਾਓ ਜੀ, ਗਰਮੀ ਆ ਗਈ ਜੀ, ਹੁਣ ਕਿਹਨੇ ਆਉਣਾ ਇੱਥੇ? ਜਿਹੜੇ ਬੰਦੇ ਤੁਹਾਡੀ 16 17 ਦੇ ਵਿੱਚ ਜਾਂ 18 ਜਦੋਂ ਵੀ ਇਹ ਜ਼ਮੀਨ ਲਈ ਹੈ, ਤੁਹਾਡਾ 1100 ਕਿੱਲਾ, 1000 ਕਿੱਲਾ ਪੈਲੀ ਪੰਚਾਇਤੀ ਇੱਥੇ ਪਿਆ, ਉਹ ਤੇ ਅੱਖ ਰੱਖੀ ਬੈਠੇ ਆ। ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੋਊਗਾ, ਗਲਤਫਹਿਮੀ ਨਾ ਪਾਲ ਲਿਓ ਵੀ ਆਪਾਂ ਜਿੱਤ ਗਏ। ਇਹ ਸਾਰਾ ਜ਼ੋਰ ਲਾ ਕੇ ਖੜਨਗੇ ਤੇ ਤੁਸੀਂ ਬਰਾਬਰ ਜ਼ੋਰ ਲਾਉਣ ਦੇ ਲਈ ਕੀ ਕਰਨਾ? ਪਿੰਡਾਂ ਜਾਣਾ, ਲਾਮਬੰਦੀ ਕਰਨੀ ਆ, ਲੋਕਾਂ ਨੂੰ ਸਮਝਾਉਣਾ ਵੀ ਇਹਦੇ ਕੀ ਫਾਇਦੇ ਆ, ਕੀ ਨੁਕਸਾਨ ਹੈ। ਨੁਕਸਾਨ ਇੱਕੋ ਹੀ ਹੈ ਵੀ ਸਾਡੀ ਜ਼ਿੰਦਗੀ ਨੂੰ ਕੋਈ ਕੀਮਤੀ ਚੀਜ਼ ਨਹੀਂ ਹੈ ਤੇ ਨਾ ਸਾਡੇ ਕੋਲੇ ਪਾਣੀ ਦਾ ਕੋਈ ਦੂਜਾ ਤੀਜਾ ਬਦਲ ਹੈਗਾ। ਜੇ ਜ਼ਿੰਦਗੀ ਨਾ ਰਹੀ, ਜਾਨਾਂ ਨਾ ਬਚੀਆਂ, ਸਿਹਤਾਂ ਨਾ ਰਹੀਆਂ, ਸਾਡੀਆਂ ਆਉਣ ਵਾਲੀਆਂ ਨਸਲਾਂ ਨਾ ਪੈਦਾ ਹੋਈਆਂ ਇੱਥੇ, ਤਾਂ ਫਿਰ ਅਸੀਂ ਇਹਨਾਂ ਫੈਕਟਰੀਆਂ ਕਾਰਖਾਨਿਆਂ 'ਚ ਕੌਣ ਕੰਮ ਕਰੂਗਾ? ਇਹ ਸਭ ਤੋਂ ਵੱਡਾ ਸਵਾਲ ਅਸੀਂ ਲੋਕਾਂ 'ਚ ਲੈ ਕੇ ਜਾਣਾ, ਜਿਹੜੇ ਸਾਡੇ ਖਿਲਾਫ ਵੀ ਇਹ ਪ੍ਰਾਪੇਗੰਡਾ ਕਰਦੇ ਵੀ ਇਹ ਵਿਰੋਧ ਕਰਦੇ ਆ। ਆਮ ਤੌਰ ਤੇ ਪ੍ਰਚਾਰ ਹੁੰਦਾ ਵੀ ਦੇਖੋ ਜੀ, ਕਿਸਾਨਾਂ ਕੋਲੇ ਤਾਂ ਜ਼ਮੀਨ ਹੈਗੀ ਆ, ਮਜ਼ਦੂਰ ਕਿੱਥੇ ਜਾਊਗਾ, ਮਜ਼ਦੂਰ ਦੇ ਰੁਜ਼ਗਾਰ ਨੂੰ ਇਹ ਮਾਰਦੇ ਆ, ਇਹ ਫੈਕਟਰੀਆਂ ਦਾ ਵਿਰੋਧ ਕਰਦੇ ਆ। ਇਹੀ ਜੀਰੇ ਵੀ ਹੋਇਆ ਸੀਗਾ, ਸਾਡੇ ਮਜ਼ਦੂਰ ਭਰਾ ਲਿਆ ਕੇ ਬਰਾਬਰ ਬਿਠਾ ਤੇ ਵੀ ਤੁਸੀਂ ਫੈਕਟਰੀ ਬੰਦ ਕਰੋਗੇ, ਸਾਡਾ ਰੁਜ਼ਗਾਰ ਮਾਰੋਗੇ। ਪਹਿਲੀ ਗੱਲ ਤਾਂ ਪੰਜਾਬੀਆਂ ਨੂੰ ਰੁਜ਼ਗਾਰ ਕਿੰਨਾ ਕੁ ਮਿਲਦਾ ਪੰਜਾਬ ਦੀਆਂ ਫੈਕਟਰੀਆਂ 'ਚ, ਤੁਸੀਂ ਆਪੇ ਹਿਸਾਬ ਲਾ ਲਓ। ਆ ਲੁਧਿਆਣਾ ਤੁਹਾਡੇ ਕੋਲ ਹੀ ਹੈ, ਹੁਣ ਜਿੱਥੇ ਕਿਤੇ ਫੈਕਟਰੀ ਲੱਗੀ ਹੈ, ਮੋਹਾਲੀ ਜਾਂ ਕਿਤੇ ਵੀ ਲੱਗੀਆਂ ਨੇ, ਕਿੰਨਾ ਕੁ ਰੁਜ਼ਗਾਰ ਸਾਡੇ ਪੰਜਾਬੀਆਂ ਨੂੰ ਮਿਲਦਾ? ਜੇ ਮਿਲਦਾ ਵੀ ਹੈ, ਜੋ ਉਹ ਪੰਜਾਬੀ ਜ਼ਹਿਰੀਲਾ ਪਾਣੀ ਪੀ ਕੇ ਮਜ਼ਦੂਰ ਜਿਹੜਾ, ਜਿਹਦੇ ਕੋਲ ਇਲਾਜ ਜੋਗਰੇ ਪੈਸੇ ਵੀ ਨਹੀਂ ਹੋਣੇ, ਮਰ ਗਿਆ, ਉਹਦੇ ਜਵਾਕ ਮਰ ਚੱਲੇ, ਫਿਰ ਕੀ ਉਹਨੂੰ ਫੈਕਟਰੀ ਤਾਰੂਗੀ? ਇਹ ਸਮਝਾਉਣ ਦੀ ਲੋੜ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਵੇਰ ਦੇ ਆਏ ਹੋ, ਬਹੁਤਾ ਸਮਾਂ ਅਸੀਂ ਨਹੀਂ ਲੈਣਾ, ਬਸ ਤਿਆਰੀ ਰੱਖਿਓ ਗਾਹਾਂ ਨੂੰ। ਸਾਡੀ ਸਮੁੱਚੀ ਟੀਮ ਕਾਲੇ ਪਾਣੀਆਂ ਦਾ ਮੋਰਚਾ, ਜਸਕੀਰਤ ਜੀ, ਡਾਕਟਰ ਬੈਂਸ ਜੀ, ਗੰਗਵੀਰ ਜੀ, ਜਿੰਨੀ ਸਾਡੀ ਟੀਮ ਇੱਥੇ ਬੈਠੀ ਹੈ, ਅਸੀਂ ਸਾਰੇ ਭਰਾਵੋ ਤਨੋਂ ਮਨੋਂ ਤੁਹਾਡੇ ਨਾਲ ਆ। ਸਾਡਾ ਜਿਵੇਂ ਬਾਈ ਨੇ ਕਿਹਾ ਵੀ ਚੋਣ ਨਹੀਂ ਲੜਨੀ, ਗੱਲਾਂ ਕੱਲੀਆਂ ਚੋਣਾਂ ਤੇ ਖੜ ਜਾਂਦੀਆਂ ਨੇ ਆ ਕੇ, ਕਿਉਂਕਿ ਅਸੀਂ ਵੀ ਲੋਕ ਚੋਣਾਂ ਕਰਕੇ ਸੀਮਿਤ ਹੋ ਗਏ ਆ ਵੀ ਉਹਨੂੰ ਜਿਤਾ ਦਿਓ, ਉਹਨੂੰ ਹਰਾ ਦਿਓ। ਹੁਣ ਐਡਾ ਵੱਡਾ ਮੁੱਦਾ ਹੈ, ਐਡਾ ਗੰਭੀਰ ਮੁੱਦਾ ਹੈ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਬੀਜੇਪੀ ਵਾਲਾ, ਕੋਈ ਵੋਕਰ ਵਾਲਾ, ਕੋਈ ਐਮਪੀ, ਕੋਈ ਐਮਐਲਏ ਬੋਲ ਰਿਹਾ? ਸਾਰਾ ਪੰਜਾਬ ਤਰਾਹ ਤਰਾਹ ਕਰਦਾ। ਮੁਸ਼ਕਾਬਾਦ ਦੇਖ ਲਓ, ਅਖਾੜੇ ਦੇਖ ਲਓ, ਕਈ ਥਾਵੀਂ ਲੋਕ ਮੋਰਚਾ ਲਾਈ ਬੈਠੇ ਆ ਫੈਕਟਰੀਆਂ ਦੇ ਖਿਲਾਫ। ਕੋਈ ਐਮਐਲਏ, ਐਮਪੀ, ਕੋਈ ਵਿਰੋਧੀ ਧਿਰ, ਕੋਈ ਸਰਕਾਰ, ਕੋਈ ਨਹੀਂ ਬੋਲਦਾ।
ਤੇ ਗਾਹਾਂ ਨੂੰ ਜਿਹੜਾ ਬੰਦਾ ਕਹਿੰਦਾ ਵੀ ਤੁਸੀਂ ਵਿਰੋਧ ਕਰਦੇ ਹੋ, ਇੱਕ ਵਾਰੀ ਜਾ ਕੇ ਉਹਨੂੰ ਬੁੱਢੇ ਦਰਿਆ 'ਚ ਨਵਾ ਲਿਓ, ਇਹ ਜ਼ਰੂਰੀ ਆ।
ਲੁਧਿਆਣੇ,
ਇਹੋ ਜੀ ਪਾਂ ਪਊ, ਮੁੜ ਕੇ ਹੱਲ ਹੀ ਨਹੀਂ ਹੈਗਾ।
ਲੁਧਿਆਣੇ ਦਾ ਬੁੱਢਾ ਦਰਿਆ ਆਹ ਵਾਲਾ ਨਹੀਂ।
ਹਾਂ,
ਵਲੀਪੁਰ, ਵਲੀਪੁਰ ਲਿਜਾ ਕੇ।
ਜਿਹੜਾ ਬੰਦਾ ਕਹਿੰਦਾ ਨਾ ਵੀ ਤੁਸੀਂ ਗਲਤ ਵਿਰੋਧ ਕਰਦੇ ਹੋ, ਉਹਦੀ ਬਾਂਹ ਫੜੋ ਕੇ ਆ ਜਾ, ਬਲੀਪੁਰ ਪਿੰਡ ਲੈ ਜਾਓ ਵੀ ਇੱਥੋਂ ਇੱਥੇ ਬਹਿ ਜਾ ਤੂੰ। ਮੈਂ ਕਹਿੰਦਾ ਪਾਣੀ ਵੀ ਨਾ ਪਿਆਓ, ਨਵਾਇਓ ਵੀ ਨਾ, ਉੱਥੇ ਮੰਜਾ ਡਾਹ ਕੇ ਪਾ ਦਿਓ, ਰਾਤ ਨੂੰ ਪਾ ਲਿਓ, ਤੜਕੇ ਨੂੰ ਆਕੜਿਆ ਪਿਆ ਚੱਕੋਗੇ। ਇੰਨੇ ਹਾਲਾਤ ਮਾੜੇ ਆ ਉੱਥੇ ਬਲੀਪੁਰ ਕੋਲੇ। ਜਿਹੜੇ ਕਹਿੰਦੇ ਆ ਕਿ ਪਾਣੀ ਸਹੀ ਆ। ਆ ਰਾਜਸਥਾਨ ਦੇ ਮੁੰਡੇ ਫੌਜੀ ਵਰਗੇ ਵੀਡੀਓ ਬਣਾ ਬਣਾ ਭੇਜਦੇ ਆ, ਸਾਲ ਸਾਲ ਦੇ ਜਵਾਕ ਮਰ ਰਹੇ ਆ ਉੱਥੇ ਪਾਣੀ ਪੀ ਕੇ, ਉਹ ਜੈਸਲਮੇਰ ਤੱਕ ਲੋਕ। ਅਜੇ ਬਾਈ ਅਮਿਤੋਜ ਨੇ ਗੱਲ ਕੀਤੀ, ਧਰਾਂਗ ਵਾਲੇ ਪਿੰਡ ਅਸੀਂ ਗਏ ਆ, ਤੇਜਾ ਰਹੇਲਾ ਭੈਣੀ, ਜਿੰਨੇ ਨਵੇਂ ਬੱਚੇ ਪੈਦਾ ਹੋ ਰਹੇ ਆ ਨਾ ਉੱਥੇ, ਸਾਰੇ ਅਪਾਹਜ ਪੈਦਾ ਹੋ ਰਹੇ ਆ, ਲੂਲੇ ਲੰਗੜੇ ਅੰਨੇ ਕਾਣੇ।
ਇੱਧਰ ਵੀ ਆ, ਆ ਸਾਰੀ ਬੈਲਟ 'ਚ
ਹਾਂ, ਸਾਰੇ ਹੀ ਹੋ ਰਿਹਾ ਪੰਜਾਬ 'ਚ, ਹਾਲਾਤ ਇਹ ਬਣੇ ਖੜੇ ਆ। ਸਾਰੇ ਪੰਜਾਬ ਦਾ ਪਾਣੀ ਪੀਣ ਯੋਗ ਰਿਹਾ ਹੀ ਨਹੀਂ, ਨਾ ਦਰਿਆਵਾਂ ਦਾ, ਨਹਿਰਾਂ ਦਾ, ਨਾ ਧਰਤੀ ਹੇਠਲਾ। ਸੋ ਭਰਾਵੋ, ਤੁਹਾਡਾ ਧੰਨਵਾਦ, ਤੁਸੀਂ ਧੜੇ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਅੱਜ ਆਪਣੀ ਧਰਤੀ, ਆਪਣੇ ਪਾਣੀ ਨੂੰ ਬਚਾਉਣ ਲਈ ਚਮਕੌਰ ਸਾਹਿਬ ਦੀ ਧਰਤੀ ਤੇ ਇਕੱਠੇ ਹੋਏ ਆ ਵੱਖ-ਵੱਖ ਪਿੰਡਾਂ ਚੋਂ। ਅਸੀਂ ਤੁਹਾਡੇ ਨਾਲ ਆ, ਪਰ ਮੈਂ ਫਿਰ ਕਹਿੰਦਾ ਢਿੱਲੇ ਨਾ ਪੈ ਜਾਓ। ਜੇ ਢਿੱਲੇ ਪੈ ਗਏ ਸਮਝ ਲਓ ਜਿੱਤ ਗਏ। ਅੱਜ ਤੁਹਾਡੀ ਰਿਪੋਰਟ ਜਾਣੀ ਆ CID ਦੀ ਸਾਰੀ ਇੱਥੋਂ ਬਣ ਕੇ ਚੰਡੀਗੜ੍ਹ ਦਿੱਲੀ ਤੱਕ, ਪਤਾ ਲੱਗਣਾ ਵੀ ਵਾਕਈ ਭਾਈ ਲੋਕ ਉੱਥੇ ਇਕੱਠੇ ਹੋ ਰਹੇ ਆ। ਤੇ ਅੱਜ ਜਿਵੇਂ ਤੁਹਾਡਾ 2000 ਦਾ ਇਕੱਠ ਸੀ, ਇਹ ਇਕੱਠ 20,000 ਦਾ ਹੋਣਾ ਚਾਹੀਦਾ। ਉਹਦੀ ਤਿਆਰੀ ਉਸ ਤਰੀਕੇ ਨਾਲ ਤੁਸੀਂ ਸ਼ੁਰੂ ਕਰ ਦਿਓ, ਆਪਣੀਆਂ ਟੀਮਾਂ ਟੂਮਾਂ ਬਣਾ ਕੇ, ਕਮੇਟੀ ਬਣਾ ਕੇ, ਇੱਕ ਮੋਰਚਾ ਤੁਸੀਂ ਬਣਾਇਆ ਹੋਇਆ, ਉਹਦੇ ਤਹਿਤ ਚੱਲੋ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੱਖੇ ਬਾਈ, ਮੇਰੇ ਪਿੰਡੋਂ ਸਤਲੁਜ ਸ਼ੁਰੂ ਹੁੰਦਾ, ਉੱਥੋਂ ਹੀ ਫੈਕਟਰੀਆਂ ਦਾ ਗੰਦਾ ਪਾਣੀ ਪੈਂਦਾ।
ਅਸੀਂ ਗਏ ਆ ਬਾਈ ਹਿਮਾਚਲ ਚ।
ਅਸੀਂ ਨੋਟਿਸ ਵੀ ਭੇਜਿਆ, ਭਗਵੰਤ ਜੀ ਨੇ ਨੋਟਿਸ ਵੀ ਕਢਾਏ ਆ, ਸਰਕਾਰ ਨੇ ਨਾ ਹਿਮਾਚਲ ਦੀ ਨੇ ਨਾ ਪੰਜਾਬ ਦੀ ਨੇ ਕੋਈ ਜਵਾਬ ਨਹੀਂ ਦਿੱਤਾ। ਪ੍ਰਦੂਸ਼ਣ ਕੰਟਰੋਲ ਬੋਰਡ ਨੇ ਸੈਂਪਲ ਭਰੇ, ਉਹਨਾਂ ਸੈਂਪਲਾਂ ਦੀ ਰਿਪੋਰਟ ਜਨਤਕ ਨਹੀਂ ਕਰੀ।
ਇੱਕ ਸੱਚ ਬਾਈ ਦੀ ਗੱਲ ਰਹੇਗੀ ਯਾਰ, ਮੈਂ ਭੁੱਲ ਗਿਆ ਬਿਲਕੁਲ। ਮੈਂ ਗੱਲ ਇੱਕ ਹੋਰ ਕਰਨੀ ਆ ਬਾਈ, ਸੁਣੀ ਆ ਬਾਈ ਦੱਸ ਰਿਹਾ ਸੀ ਇੱਥੇ ਵੇਰਕਾ ਹੀ ਵਾਲਾ ਗੱਲ ਕਰ ਰਿਹਾ ਸੀ, ਕੋਈ ਵੇਰਕਾ ਦਾ ਪਲਾਂਟ ਲਾ ਦਿਓ ਕਹਿੰਦੇ ਇੱਥੇ, ਜਿਵੇਂ ਬਾਈ ਅਮਿਤੋਜ ਨੇ ਵੀ ਦੱਸਿਆ ਵੀ ਬਹੁਤ ਤਰ੍ਹਾਂ ਦੀ ਕੋਈ ਹਰੀ ਇੰਡਸਟਰੀ, ਕੋਈ ਡਰਾਈ
ਮੇਰੇ ਪਿੰਡੋਂ ਸਤਲੁਜ ਗੰਦਾ ਹੋਣਾ ਸ਼ੁਰੂ ਹੋ ਗਿਆ ਹੈ।
ਕੋਈ ਸਾਡਾ ਆਪਣਾ ਹੀ ਬ੍ਰਾਂਡ ਹੋਵੇ ਚਾਹੇ।
ਇੰਡਸਟਰੀ, ਕੋਈ ਦੁੱਧ ਵਾਲਾ ਕਿੱਡਾ ਮਰਜ਼ੀ ਪ੍ਰੋਜੈਕਟ ਲਾ ਦਿਓ। ਆਪਾਂ ਇੱਥੇ ਨਕਲੀ ਦੁੱਧ ਬਣੀ ਜਾਂਦਾ, ਪਨੀਰ ਬਣੀ ਜਾਂਦਾ, ਆਪਾਂ ਮਰੀ ਜਾਂਦੇ ਖਾ ਪੀ ਕੇ।
ਇਸ ਧਰਤੀ ਤੇ ਨਾ, ਇੱਕ ਮਿੰਟ,
ਸੋ ਆ ਜਾਓ ਬਾਈ ਤੁਸੀਂ,
ਉਧਰ ਜਾ ਕੇ ਕਹਿਣਾ।
ਇੱਥੇ ਨਾ ਇੱਕੋ ਸੈਂਸਿਟਿਵ ਜ਼ੋਨ ਹੈ ਇਹ।
ਆ ਜਾਓ, ਆ ਜਾਓ। ਹਾਂ,
ਇਹ ਪਹਿਲੀ ਗੱਲ ਤਾਂ ਇਹ ਹੈ, ਕੱਲਾ ਇਸ ਹਲਕੇ ਦਾ ਮਸਲਾ ਨਹੀਂ ਹੈਗਾ। ਨੀਲੋਂ ਨਹਿਰ ਜਿੱਥੇ ਤੱਕ ਜਾਂਦੀ ਹੈ ਪੰਜਾਬ 'ਚ, ਜਿੰਨੇ MLA ਹੈ, MP ਹੈ, ਘੇਰੋ, ਜਵਾਬਦੇਹੀ ਲਓ। ਇਹ 1.5 ਤੋਂ 2 ਕਰੋੜ ਲੋਕਾਂ ਦੇ ਪੀਣ ਦੇ ਪਾਣੀ ਦਾ ਮਸਲਾ ਹੈ।
ਇੱਥੇ 500 ਮੀਟਰ ਤੇ ਜੇ ਇੰਡਸਟਰੀ ਨਹੀਂ ਵੀ ਲੱਗੂਗੀ ਤਾਂ ਇੱਥੇ ਕਿਹੜਾ ਕਹਿਰ ਆ ਜਾਊਗਾ? ਇਹ ਕੋਈ ਨੋ ਇੰਡਸਟਰੀਅਲ ਜ਼ੋਨ ਹੋਣਾ ਚਾਹੀਦਾ, ਕਿਉਂਕਿ ਦੋ ਵਾਟਰ ਜਿਹੜੀਆਂ ਬੋਡੀਜ਼ ਹੈ ਇਹਦੇ ਆਸੇ-ਪਾਸੇ ਹੈ। ਕੋਈ ਵੀ ਇੰਡਸਟਰੀ ਲੱਗੂਗੀ, ਉਹਦੇ ਨਾਲ ਲਾਈਟ ਇੰਡਸਟਰੀ ਆਊਗੀ, ਮਨੁੱਖੀ ਜਿਹੜੀ ਹੈ ਦਖਲਅੰਦਾਜ਼ੀ ਵਧੂਗੀ।
ਬਹਿ ਜਾਓ, ਬਹਿ ਜਾਓ ਵੀਰ, 5 2 ਮਿੰਟ ਬਾਅਦ ਲੈਣੇ ਆ ਜੀ।
ਸੋ ਇਸ ਕਰਕੇ ਇਹ ਖਿੱਤਾ ਰਿਜ਼ਰਵ ਹੋਣਾ ਚਾਹੀਦਾ, ਕੋਈ ਇੰਡਸਟਰੀ ਨਹੀਂ ਆਉਣੀ ਚਾਹੀਦੀ। 500 ਮੀਟਰ ਤੇ ਇੰਡਸਟਰੀ ਲੱਗਣ ਨਾਲ ਕੋਈ ਫਰਕ ਨਹੀਂ ਪੈ ਜਾਂਦਾ, ਬਹੁਤ ਜਗ੍ਹਾ ਹੈਗੀ ਪੰਜਾਬ 'ਚ ਜਿੱਥੇ ਇੰਡਸਟਰੀ ਲੱਗੀ ਜਾ ਸਕਦੀ ਹੈ। ਸੋ ਇਸ ਕਰਕੇ ਇਸ ਇਲਾਕੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ, ਦੂਜੀ ਗੱਲ ਜਿਹੜੀ ਹੈ ਵੀ ਆਪਾਂ ਅੱਜ ਦੀ ਜਿਹੜੀ ਲੜਾਈ ਹੈ ਉਹ ਲੜੀ ਆ, ਪਹਿਲਾ ਪੜਾਅ ਹੈ। ਕਾਰਨ ਕੀ ਹੈ ਕਿ ਲੜਾਈ ਬਹੁਤ ਵੱਡੀ ਹੈ। ਇੱਕ ਚੀਜ਼ ਬਹੁਤ ਨੋਟ ਕਰਨ ਵਾਲੀ ਹੈ, ਜਿੰਨਿਆਂ ਨੇ ਹੀਅਰਿੰਗ 'ਚ ਹਿੱਸਾ ਲਿਆ, ਇਕੱਲੇ ਇਕੱਲੇ ਦਾ ਐਡਰੈਸ ਨੋਟ ਕੀਤਾ, ਇਨਕਲੂਡ ਮੇਰੇ ਵੀ। ਇਸ ਕਰਕੇ ਮੈਨੂੰ ਲੱਗਦਾ ਸਾਡੀ ਜਿਹੜੀ ਹੈ ਨਾ ਇੰਡਸਟਰੀ ਦੀ ਨਜ਼ਰਾਂ 'ਚ ਮੰਗ ਜ਼ਿਆਦਾ ਵੱਧ ਗਈ ਹੈ, ਉਹ ਮੁੱਲ ਵੀ ਪਾਣਗੇ। ਸੋ ਇਹ ਵੀ ਧਿਆਨ ਦੇਣ ਦੀ ਲੋੜ ਹੈ। ਸੋ ਸਾਨੂੰ ਇਸ ਲੜਾਈ ਨੂੰ ਰਾਜਨੀਤਿਕ ਬਣਾਉਣਾ ਪੈਣਾ। ਇਹ ਮਾਮੇ ਨਹੀਂ ਲੱਗਦੇ ਜਿਹੜਾ ਇੱਥੇ ਕੋਈ ਐਮਐਲਏ ਬੈਠਾ ਜਾਂ ਐਮਪੀ ਬੈਠਾ, ਜੇ ਉਹ ਨਹੀਂ ਆਊਗੇ ਤਾਂ ਬਾਂਹ ਮਰੋੜਾਂਗੇ। ਪਹਿਲਾਂ ਸਾਡਾ ਕੰਮ ਹੱਥ ਜੋੜਨਾ, ਬੇਨਤੀ ਕਰਨਾ, ਨਹੀਂ ਬੇਨਤੀ ਸੁਣਨਗੇ ਤਾਂ ਆਪਾਂ ਬਾਂਹ ਮਰੋੜਾਂਗੇ, ਤੇ ਮਰੋੜਨੀ ਹੈਗੀ ਹੈ ਕਿਉਂਕਿ ਇਹ ਸਾਡੇ ਜਿਉਣ ਦਾ ਮਸਲਾ ਹੈ। ਜੇ ਸਾਡੀ ਲਾਈਫ ਇਹਨਾਂ ਦੀ ਨਜ਼ਰ 'ਚ ਕੁਛ ਨਹੀਂ ਹੈਗੀ ਤਾਂ ਫਿਰ ਆਪਾਂ ਵੀ ਇਹਨਾਂ ਨੂੰ ਕੁਛ ਨਹੀਂ ਜਾਣਦੇ। ਸੋ ਇਸ ਕਰਕੇ ਆਪਾਂ ਇਹ ਸਹਿਯੋਗ ਚਾਹੁੰਦੇ ਹਾਂ ਵੀ ਜਿੰਨੇ ਇਸ ਨੀਲੋ ਨਹਿਰ ਦੇ ਆਸੇ-ਪਾਸੇ ਐਮਐਲਏ ਬੈਠੇ ਆ, ਉਹ ਵਿਧਾਨ ਸਭਾ 'ਚ ਗੱਲ ਕਰਨ। ਮੇਰਾ ਖਿਆਲ ਇਹ ਇਸ ਇਲਾਕੇ ਇਹ ਨਹਿਰ ਦਾ ਜਿਹੜਾ ਪਾਣੀ ਹੈ ਉਹ ਫਰੀਦਕੋਟ ਹਲਕੇ ਨੂੰ ਵੀ ਜਾਂਦਾ ਮੇਰਾ ਖਿਆਲ। ਔਰ ਜਿਹੜੇ ਆਪਣੇ ਵਿਧਾਨ ਸਭਾ ਸਪੀਕਰ ਹੈ ਉਹ ਕਹਿੰਦੇ ਸੀ ਨਾ ਜੀ ਬੁੱਢਾ ਨਾਲਾ ਆਪਾਂ ਦਰਿਆ ਬਣਾਵਾਂਗੇ, ਉਹਨੂੰ ਆਪਾਂ ਮੇਲ ਕੀਤੀ ਹੋਈ ਆ, ਉਹਦਾ ਹਾਲੇ ਤੱਕ ਜਵਾਬ ਨਹੀਂ ਆਇਆ। ਹੈਰਾਨੀ ਦੀ ਗੱਲ ਇਹ ਹੈ ਕਿ ਬੀਜੇਪੀ ਦਾ ਰਾਜ ਸਭਾ ਐਮਪੀ ਜਵਾਬ ਦਿੰਦਾ, ਉਹ ਕਹਿੰਦਾ ਮੈਂ ਸੈਂਟਰ ਗੌਰਮੈਂਟ ਨਾਲ ਵੀ ਗੱਲ ਕਰਦਾ। ਪੰਜਾਬ ਦਾ ਜਿਹੜਾ ਵਿਧਾਨ ਸਭਾ ਸਪੀਕਰ ਹੈ ਜਿਹੜਾ ਕਹਿੰਦਾ ਵੀ ਆਪਾਂ ਇਹਨੂੰ ਦਰਿਆ ਬਣਾਵਾਂਗੇ, ਉਹ ਜਵਾਬ ਨਹੀਂ ਦੇ ਰਿਹਾ। ਸੋ ਆਪਾਂ ਇਹਨਾਂ ਕੋਲ ਜਵਾਬ ਲੈਣਾ ਵੀ ਹੈ, ਪੰਜਾਬ ਵਿਧਾਨ ਸਭਾ 'ਚ ਮਸਲਾ ਲੈ ਕੇ ਜਾਣਾ ਤੇ ਇਹਨਾਂ ਦੀ ਬਾਂਹ ਮਰੋੜਨੀ ਹੈ। ਆਪਾਂ ਇੱਕ ਸਵਾਲ ਅੱਜ ਪ੍ਰਸ਼ਾਸਨ ਕੋਲ ਪੁੱਛਿਆ ਸੀਗਾ ਵੀ ਇਸ ਥਾਂ ਜਿਹੜੀ ਇਕੋ ਸੈਂਸਿਟਿਵ ਜ਼ੋਨ ਹੈ ਉਹਦੇ ਵਿੱਚ ਇੰਡਸਟਰੀ ਲਾਉਣ ਦਾ ਰੈਸ਼ਨਲ ਕੀ ਹੈ, ਵੀ ਤੁਕ ਕੀ ਬਣਦਾ। ਉਹ ਬੀਬੀ ਡੀਸੀ ਇਸ ਗੱਲ ਤੋਂ ਮੁੱਕਰ ਗਈ, ਕਹਿੰਦੀ ਇਹ ਤੁਸੀਂ ਸਾਡੇ ਕੋਲ ਆਰਟੀਆਈ 'ਚ ਲੈ ਲੈਣਾ, ਇਹਦਾ ਇੰਡਸਟਰੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸੋ ਇਸ ਕਰਕੇ ਜਿਹੜਾ ਹੈ ਨਾ ਅੱਜ ਦੇ ਦੌਰ ਦੇ ਵਿੱਚ ਉਹ ਆਪਾਂ ਕਹਾਣੀ ਸੁਣਦੇ ਆ ਨਾ ਵੀ ਰਾਵਣ ਨੇ ਕਾਲ ਬੰਨਿਆ ਹੋਇਆ ਸੀ ਪਾਵੇ ਨਾਲ, ਆ ਜਿਹੜੇ ਅੰਨੇ ਪੂੰਜੀਪਤੀ ਆ ਇਹ ਰਾਵਣ ਬਣ ਗਏ ਆ, ਤੇ ਸਰਕਾਰਾਂ ਕੀ ਆ ਵੀ ਇੱਕ ਕਾਲ ਦੀ ਤਰ੍ਹਾਂ ਇਹਨਾਂ ਨੇ ਪਾਵੇ ਨਾਲ ਬੰਨੀਆਂ ਹੋਈਆਂ।
ਅਸੀਂ ਨਾ ਸਪੀਕਰ ਨੂੰ ਗੰਗਵੀਰ ਪੁੱਛਿਆ ਸੀ, ਸਾਰੇ ਗਏ ਸੀ ਅਸੀਂ ਲੱਖੇ, ਸਾਰੇ ਜਸਕੀਰਤ ਵੀ ਸੀ, ਇਕੱਠੇ ਹੋ ਗਏ। ਅਸੀਂ ਪੁੱਛਿਆ, ਆਂਦਾ ਜੀ ਮੈਂ ਕੀ ਕਰਾਂ, ਮੈਂ ਤਾਂ ਸਪੀਕਰ ਹੈ। ਅਸੀਂ ਕਿਹਾ ਤੁਸੀਂ ਬਹਿਸ ਤਾਂ ਕਰਾ ਸਕਦੇ ਹੋ ਪਾਣੀ ਤੇ, ਆਂਦੇ ਕਰਾ ਦਿਆਂਗੇ, ਕਿਸੇ 3 ਮੈਂਬਰਾਂ ਤੋਂ ਮਤਾ ਪਵਾ ਦਿਓ।
ਹਾਂ ਹਾਂਜੀ,
3 ਮੈਂਬਰਾਂ ਨੇ ਪਾਤਾ ਤੇ ਬਾਅਦ ਚ ਆਂਦਾ ਨਹੀਂ ਬਹਿਸ ਨਹੀਂ ਹੋਣੀ। ਆਹ ਤਾਂ ਇਹਨਾਂ ਦਾ ਹਾਲ ਹੈ।
ਇਹੀ ਮਸਲਾ, ਇਹੀ ਗੱਲ ਤੇ ਆ। ਆਪਾਂ ਕਹਿੰਦੇ ਆ ਵੀ ਐਮਪੀ 5 ਤੋਂ 7 ਐਮਪੀ ਬਣਦੇ ਆ, ਪਟਿਆਲਾ, ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਮੇਰੇ ਖਿਆਲ ਸੰਗਰੂਰ, ਫਰੀਦਕੋਟ, ਲੁਧਿਆਣਾ, ਇਹਨਾਂ ਕੋਲ ਜਵਾਬਦੇਹੀ ਲਈ ਜਾਵੇ, ਇਹਨਾਂ ਨੂੰ ਸਵਾਲ ਪੁੱਛੇ ਜਾਣ। ਤੇ ਇਸ ਤਰ੍ਹਾਂ ਹੀ ਕਿਉਂਕਿ ਮੋਰਚੇ ਦਾ ਦਾਇਰਾ ਵੱਡਾ ਹੋਊਗਾ ਤੇ ਆਪਾਂ ਇਹਨਾਂ ਨੂੰ ਰਿਟਨ 'ਚ ਮੋਰਚੇ ਵੱਲੋਂ ਆਪਾਂ ਲੈਟਰ ਭੇਜਦੇ ਹਾਂ ਤੇ ਇਹਨਾਂ ਕੋਲੋਂ ਸਵਾਲ ਪੁੱਛ ਕੇ ਪੰਜਾਬ ਵਿਧਾਨ ਸਭਾ 'ਚ ਵੱਡੇ ਲੈਵਲ ਤੇ ਇਹ ਬਹਿਸ ਕਰਨ ਕਿ ਵਾਟਰ ਬੋਡੀਜ਼ ਤੇ ਇੰਡਸਟਰੀ ਲਾਈ ਜਾਣੀ ਚਾਹੀਦੀ ਹੈ ਜਾਂ ਨਹੀਂ ਲਾਣੀ ਚਾਹੀਦੀ, ਤਾਂ ਆਪਣਾ ਮਸਲਾ ਹੱਲ ਹੋਣਾ, ਨਹੀਂ ਤਾਂ ਇਹ ਇੱਥੋਂ ਉੱਠ ਕੇ ਕਿਤੇ ਹੋਰ ਚੱਲ ਜਾਣਗੇ।
ਇਹ ਜ਼ਰੂਰੀ ਹੈ। ਇੱਕ ਨਾ ਜ਼ਰੂਰੀ ਗੱਲ ਜਿਹੜੀ ਰਹਿ ਗਈ ਸੀ, ਇੱਕ ਗੱਲ ਰਹਿ ਗਈ ਸੀ।